Everyone, welcome or welcome back to my channel. So history of Punjab ਦੇ ਵਿੱਚ ਅੱਜ ਆਪਾਂ ਟੌਪਿਕ ਕਵਰ ਕਰਾਂਗੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਚਰਿੱਤਰ ਅਤੇ ਸਫਲਤਾਵਾਂ। ਬਹੁਤ ਹੀ ਇੰਪੋਰਟੈਂਟ ਟੌਪਿਕ ਹੈ। ਵੀਡੀਓ ਨੂੰ ਐਂਡ ਤੱਕ ਬਿਨਾਂ ਸਕਿਪ ਕਰੇ ਦੇਖਿਓ ਤੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਕੋਈ ਵੀ ਨੀਡੀ ਪਰਸਨ ਹੈ, ਉਸ ਤੱਕ ਵੀਡੀਓ ਪਹੁੰਚਦੀ ਹੋਵੇ। ਤੇ ਨਾਲ ਹੀ ਜਿਨ੍ਹਾਂ ਨੇ Meet Study Hub ਨੂੰ ਫੋਲੋ ਕੀਤਾ ਹੋਇਆ, ਤਾਂ Meet Study Hub 2.0 ਨੂੰ ਵੀ ਫੋਲੋ ਕਰ ਲਿਓ। ਦੋਨੋਂ ਹੀ ਮੇਰੇ ਚੈਨਲ ਨੇ। ਪੁਰਾਣੇ ਵਾਲੇ ਚੈਨਲ ਤੇ ਗਲਿਚ ਆ ਰਿਹਾ, ਸੋ ਤਾਂ ਕਰਕੇ ਆਪਾਂ ਨਵੇਂ ਚੈਨਲ ਤੇ ਕੰਟੈਂਟ ਅਪਲੋਡ ਕਰਨਾ ਸਟਾਰਟ ਕਰ ਦਿੱਤਾ ਹੈ, ਠੀਕ ਹੈ। ਤੋ ਦੋਨੋਂ ਹੀ ਚੈਨਲ ਨੂੰ ਸ਼ੇਅਰ ਜ਼ਰੂਰ ਕਰਿਓ ਵੱਧ ਤੋਂ ਵੱਧ। ਸਟਾਰਟ ਕਰਦੇ ਹਾਂ ਅੱਜ ਦਾ ਵੀਡੀਓ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਚਰਿੱਤਰ ਅਤੇ ਸਫਲਤਾਵਾਂ। ਦੇਖੋ, ਸ਼੍ਰੀ ਗੁਰੂ ਗੋਬਿੰਦ ਸਿੰਘ ਦੀ ਸ਼ਖਸੀਅਤ ਵਿੱਚ ਅਣਗਿਣਤ ਗੁਣ ਸੀਗੇ। ਉਹ ਪੂਰਨ ਮਨੁੱਖ ਸੀ, ਮਹਾਨ ਯੋਧੇ, ਅਤਿਆਚਾਰੀਆਂ ਦੇ ਵੈਰੀ, ਉੱਚ ਕੋਟੀ ਦੇ ਕਵੀ, ਸਮਾਜ ਸੁਧਾਰਕ, ਉੱਤਮ ਸੰਗਠਨਕਰਤਾ। ਸੰਗਠਨਕਰਤਾ ਹੁੰਦਾ ਹੈ ਕਿ ਜਿਹੜੇ ਕਲੈਕਟ ਕਰ ਦਿੰਦੇ ਸੀਗੇ, ਮਤਲਬ ਕਿ ਸਿੱਖ ਕੌਮ ਨੂੰ ਇਹਨਾਂ ਨੇ ਕਲੈਕਟ ਕਰਨ ਦੇ ਲਈ, ਸੰਗਠਿਤ ਕਰਨ ਦੇ ਲਈ ਇਹਨਾਂ ਨੇ ਖਾਲਸਾ ਪੰਥ ਵੀ ਸਿਰਜਿਆ ਸੀਗਾ, ਠੀਕ ਹੈ। ਅਤੇ ਇਹ ਮਹਾਨ ਪੈਗੰਬਰ ਤਾਂ ਹੋਏ ਹੀ ਹੋਏ ਨੇ, ਹੈ। ਤਾਂ ਸ਼ਕਲ ਸੂਰਤ ਤਾਂ ਅਤਿਅੰਤ ਪ੍ਰਭਾਵਸ਼ਾਲੀ ਇਹਨਾਂ ਦੀ ਸ਼ਖਸੀਅਤ ਸੀ। ਕੱਦ ਲੰਬਾ, ਰੰਗ ਗੋਰਾ, ਸਰੀਰ ਗਠਿਆ ਹੋਇਆ, ਚਿਹਰਾ ਨੂਰਾਨੀ। ਉਹ ਮਿੱਠ ਬੋਲੜੇ ਸੀ ਅਤੇ ਨਾਲ ਹੀ ਇਹਨਾਂ ਦੀ ਜਿਹੜੀ ਮਤਲਬ ਕਿ ਰਿਸੈਂਬਲੈਂਸ ਸੀ, ਇਹ ਸ਼੍ਰੀ ਗੁਰੂ ਹਰਗੋਬਿੰਦ ਜੀ ਦੇ ਨਾਲ ਮੈਚ ਕਰਦੀ ਸੀ। ਇਹਨਾਂ ਦਾ ਲਿਬਾਸ ਬੜਾ ਖੂਬਸੂਰਤ ਹੁੰਦਾ ਸੀ, ਹਮੇਸ਼ਾ ਸ਼ਸਤਰਾਂ ਦੇ ਨਾਲ ਲੈਸ ਰਹਿੰਦੇ ਸੀ, ਰਾਜਿਆਂ ਦੇ ਵਾਂਗੂ ਰਹਿੰਦੇ ਸੀ। ਉਹਨਾਂ ਨੂੰ ਮਿਲਣ ਵਾਲਾ ਉਹਨਾਂ ਦੀ ਜਾਦੂਈ ਸ਼ਖਸੀਅਤ, ਰੂਹਾਨੀ ਜਿਹੜਾ ਇਹਨਾਂ ਦਾ ਚਿਹਰਾ ਸੀ, ਉਸ ਤੋਂ ਪ੍ਰਭਾਵਿਤ ਹਰੇਕ ਕੋਈ ਹੋ ਜਾਂਦਾ ਸੀ। ਗ੍ਰਸਤੀ ਜੀਵਨ ਜਿਹੜੇ ਸੀ, ਬੜੇ ਆਗਿਆਕਾਰੀ ਪੁੱਤਰ ਹੋਏ ਨੇ, ਵਿਚਾਰਵਾਨ ਪਿਤਾ ਹੋਏ ਨੇ। ਹਮੇਸ਼ਾ ਇਹਨਾਂ ਨੇ ਮਾਤਾ ਦਾ ਕਹਿਣਾ ਮੰਨਿਆ ਹੈ, ਮਾਤਾ ਗੁਜਰੀ ਜੀ ਦਾ। ਆਦਰਸ਼ ਪਤੀ ਹੋਏ ਨੇ। ਇਹਨਾਂ ਨੇ ਆਪਣੀ ਮਾਤਾ ਜੀ ਦੀ ਆਗਿਆ ਮੰਨਦੇ ਹੋਏ ਸ਼੍ਰੀ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਖਾਲੀ ਕਰ ਦਿੱਤਾ ਸੀ ਤੇ ਇਸ ਤੋਂ ਪਿੱਛੋਂ ਭਾਵੇਂ ਇਹਨਾਂ ਨੂੰ ਬਹੁਤ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ, ਪਰ ਮਾਤਾ ਦਾ ਹੁਕਮ ਇਹਨਾਂ ਨੇ ਜ਼ਰੂਰ ਮੰਨਿਆ। ਪਰ ਉਹਨਾਂ ਨੇ ਕਦੇ ਕੋਈ ਸ਼ਿਕਾਇਤ ਨਹੀਂ ਕੀਤੀ ਤੇ ਆਪਣੇ ਪੁੱਤਰਾਂ ਨੂੰ ਵੀ ਜਿਹੜਾ ਸੀ ਅਤਿਆਚਾਰਾਂ ਦਾ ਬਹਾਦਰੀ ਨਾਲ ਮੁਕਾਬਲਾ ਕਰਨਾ ਸਿਖਾਇਆ, ਚਾਰਾਂ ਪੁੱਤਰਾਂ ਨੂੰ, ਠੀਕ ਹੈ। ਉੱਚਾ ਚਰਿੱਤਰ ਸੀ, ਬਹੁਤ ਉੱਚੇ ਚਰਿੱਤਰ ਦੇ ਮਾਲਕ ਸੀ। ਛਲ, ਕਪਟ, ਮੋਹ, ਮਾਇਆ, ਝੂਠ, ਲੋਭ ਇਹਨਾਂ ਦੇ ਅੰਦਰ ਨਹੀਂ ਸੀ ਤੇ ਯੁੱਧ ਹੋਵੇ, ਸ਼ਾਂਤੀ ਹੋਵੇ, ਕਦੇ ਵੀ ਉਹਨਾਂ ਨੇ ਸੱਚ ਦਾ ਪੱਲਾ ਨਹੀਂ ਛੱਡਿਆ। ਹਮੇਸ਼ਾ ਸੱਚ ਬੋਲਦੇ ਸੀ, ਸੱਚ ਦੇ ਰਾਹ ਤੇ ਤੁਰਦੇ ਸੀ। ਉਹ ਇਸਤਰੀਆਂ ਦਾ ਬੜਾ ਸਤਿਕਾਰ ਕਰਦੇ ਸੀ। ਹਰੇਕ ਤਰ੍ਹਾਂ ਦੇ ਨਸ਼ਿਆਂ ਅਤੇ ਝੂਠੇ ਅਡੰਬਰਾਂ ਅਤੇ ਜਿੰਨੇ ਵੀ ਸਮਾਜ ਦੇ ਵਿੱਚ ਕੁਰੀਤੀਆਂ ਫੈਲੀਆਂ ਹੋਈਆਂ ਸੀ, ਇਹਦੇ ਵਿਰੁੱਧ ਸੀ ਇਹ। ਤੇ ਸਿੱਖਾਂ ਨੂੰ ਵੀ ਇਹਨਾਂ ਨੇ ਨੈਤਿਕ ਜੀਵਨ ਬਤੀਤ ਕਰਨ ਲਈ ਕਿਹਾ। ਕੁਰਬਾਨੀ ਦੇ ਪੁੰਜ, ਤਾਂ ਇੰਪੋਰਟੈਂਟ ਕੁਐਸਚਨ ਹੈ, ਇਹਨਾਂ ਨੂੰ ਕਿਸ ਗੁਰੂ ਨੂੰ ਕੁਰਬਾਨੀ ਦੇ ਪੁੰਜ ਕਿਹਾ ਜਾਂਦਾ ਹੈ? ਠੀਕ ਹੈ, ਤਾਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਕੁਰਬਾਨੀ ਦੇ ਪੁੰਜ ਕਿਹਾ ਜਾਂਦਾ ਹੈ। 9 ਸਾਲ ਦੀ ਉਮਰ ਦੇ ਵਿੱਚ ਇਹਨਾਂ ਨੇ ਆਪਣੇ ਪਿਤਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੂੰ ਕੁਰਬਾਨੀ ਦੇਣ ਲਈ ਪ੍ਰੇਰਿਤ ਕੀਤਾ। ਧਰਮ ਦੀ ਰੱਖਿਆ ਕਰਕੇ ਇਹਨਾਂ ਨੇ ਆਪਣੇ ਸਾਰੇ ਸੁੱਖਾਂ ਦਾ ਵੀ ਤਿਆਗ ਕੀਤਾ। ਆਪਦੇ ਜਿਹੜੇ ਸਾਹਿਬਜ਼ਾਦੇ ਸੀਗੇ, ਚਾਰੋਂ ਪੁੱਤਰ ਤੱਕ ਨਿਛਾਵਰ ਕਰਤੇ ਸੀ ਇਹਨਾਂ ਨੇ, ਆਪਣਾ ਪਰਿਵਾਰ ਤੱਕ ਵੀ ਨਿਛਾਵਰ ਕਰਤਾ ਸੀਗਾ ਧਰਮ ਦੀ ਖਾਤਰ। ਤੇ ਅਨਿਆਂ ਦੇ ਵਿਰੁੱਧ ਲੜਦੇ ਲੜਦੇ ਇਹਨਾਂ ਦੇ ਜਿਹੜੇ ਸੀਗੇ ਚਾਰ ਸਾਹਿਬਜ਼ਾਦੇ ਜਿਹੜੇ ਸੀ, ਮਾਤਾ ਗੁਜਰੀ ਅਤੇ ਹੋਰ ਬਹੁਤ ਸਿੱਖਾਂ ਦੀਆਂ ਕੁਰਬਾਨੀਆਂ ਜਿਹੜੀਆਂ ਸੀ ਇਹਨਾਂ ਨੇ ਦਿੱਤੀਆਂ। ਤੇ ਅਜਿਹੀ ਜਿਹੜੀ ਮਿਸਾਲ ਹੈਗੀ ਹੈ, ਇਹ ਕਿਧਰੇ ਵੀ ਸੰਸਾਰ 'ਚ ਨਹੀਂ ਮਿਲਦੀ, ਜਿਸ ਨੇ ਆਪਣੇ ਚਾਰੋਂ ਜਿਹੜੇ ਸੀਗੇ ਹੀਰੇ ਵਰਗੇ ਪੁੱਤ ਖੋ ਦਿੱਤੇ ਸੀ। ਨਿਡਰ ਅਤੇ ਬਹਾਦਰ ਸੀ, ਬਹੁਤ ਸਾਹਸੀ ਸੀਗੇ। ਅਣਗਿਣਤ ਮੁਸੀਬਤਾਂ ਦੇ ਬਾਵਜੂਦ, ਦੇਖੋ, ਇੰਨੇ ਜ਼ਿਆਦਾ ਇਹਨਾਂ ਦੇ ਤੀਰ ਜ਼ਹਿਰੀਲਾ ਲੱਗਿਆ ਸੀਗਾ, ਤਦ ਵੀ ਇਹ ਜਿਹੜੇ ਹੈਗੇ ਨੇ ਟਾਂਕੇ ਇਹਨਾਂ ਦੇ ਖੁੱਲ੍ਹ ਗਏ ਸੀਗੇ। ਇਸ ਕਰਕੇ ਜ਼ਖਮਾਂ ਦੀ ਤਾਬ ਨਾ ਝੱਲਦੇ ਹੋਏ, ਕਿਉਂਕਿ ਸਰੀਰ ਵੀ ਮਤਲਬ ਏਜ ਫੈਕਟਰ ਵੀ ਸੀਗਾ, ਤੇ ਇਸ ਕਰਕੇ ਇਹ ਦੁਨੀਆ ਤੋਂ ਚਲੇ ਗਏ ਸੀ। ਵੈਸੇ ਨਿਡਰ ਅਤੇ ਬਹਾਦਰ ਬਹੁਤ ਜ਼ਿਆਦਾ ਸੀ। ਕਦੇ ਵੀ ਇਹਨਾਂ ਨੇ ਜ਼ੁਲਮ ਨਾਲ ਸਮਝੌਤਾ ਨਹੀਂ ਕੀਤਾ। ਜ਼ਬਰ ਨਾਲ, ਜ਼ਬਰ ਯਾਨੀ ਕਿ ਜ਼ਬਰਦਸਤੀ ਅਗਰ ਕੋਈ ਇਸ ਤੋਂ ਇਹਨਾਂ ਤੋਂ ਕੁਛ ਵੀ ਕਬੂਲਣਾ ਚਾਹੁੰਦਾ ਸੀ, ਤਾਂ ਇਹਨਾਂ ਨੇ ਕਦੇ ਵੀ ਉਸ ਚੀਜ਼ ਨਾਲ ਸਮਝੌਤਾ ਨਹੀਂ ਕੀਤਾ। ਵਿਦਵਾਨ ਉੱਚ ਕੋਟੀ ਦੇ ਸੀ। ਵਿਦਵਾਨ ਦੇ ਰੂਪ ਦੇ ਵਿੱਚ ਉੱਚ ਕੋਟੀ ਦੇ ਕਵੀ, ਸਾਹਿਤਕਾਰ ਸੀ। ਬਹੁਤ ਸਾਰੀਆਂ ਭਾਸ਼ਾਵਾਂ ਦੇ ਗਿਆਤਾ ਸੀ ਇਹ। ਅਰਬੀ, ਫਾਰਸੀ, ਪੰਜਾਬੀ, ਹਿੰਦੀ, ਸੰਸਕ੍ਰਿਤ ਦਾ ਇਹਨਾਂ ਨੂੰ ਗਿਆਨ ਸੀ। ਜਾਪ ਸਾਹਿਬ, ਬਚਿੱਤਰ ਨਾਟਕ, ਜਫਰਨਾਮਾ, ਚੰਡੀ ਦੀ ਵਾਰ, ਅਕਾਲ ਉਸਤਤ ਤੇ ਇਹ ਆਪ ਦੀਆਂ ਸ਼੍ਰੋਮਣੀ ਰਚਨਾਵਾਂ ਨੇ, ਸਰਤਾਜ ਰਚਨਾਵਾਂ ਨੇ। ਇਹ ਰਚਨਾਵਾਂ ਸਮੁੱਚੀ ਮਨੁੱਖਤਾ ਨੂੰ ਆਜ਼ਾਦੀ, ਆਪਸੀ ਭਾਈਚਾਰਾ, ਪ੍ਰੇਮ, ਸਮਾਜਿਕ ਅਸਮਾਨਤਾ ਨੂੰ ਖਤਮ ਕਰਨ ਅਤੇ ਜ਼ੁਲਮਾਂ ਦਾ ਡਟ ਕੇ ਮੁਕਾਬਲਾ ਕਰਨ ਲਈ ਪ੍ਰੇਰਿਤ ਕਰਦੀਆਂ ਨੇ। ਇਸ ਤੋਂ ਇਲਾਵਾ ਇਹ ਰਚਨਾਵਾਂ ਜਿਹੜੀਆਂ ਨੇ ਰੂਹਾਨੀ ਸ਼ਾਂਤੀ ਵੀ ਪ੍ਰਦਾਨ ਕਰਦੀਆਂ ਨੇ ਤੇ ਇਹ ਰਚਨਾਵਾਂ ਭਗਤੀ ਨਾਲ ਵੀ ਜੋੜਦੀਆਂ ਨੇ ਅਤੇ ਸ਼ਕਤੀ ਦਾ ਵੀ ਇੱਕ ਤਰ੍ਹਾਂ ਆਪਾਂ ਕਹੀਏ ਤਾਂ ਸੁੰਦਰ ਉਦਾਹਰਣ ਨੇ। ਇੱਦਾਂ ਨਹੀਂ ਹੈ ਕਿ ਸਿਰਫ ਔਰ ਸਿਰਫ ਸਮਾਜ ਦਾ ਮਿਲਦਾ, ਨਹੀਂ, ਧਰਮ ਅਤੇ ਸਮਾਜ ਨੂੰ ਇਹ ਨਾਲ ਲੈ ਕੇ ਚੱਲੇ ਨੇ। ਅਤੇ ਗੁਰੂ ਸਾਹਿਬ ਨੂੰ ਸਾਹਿਤ ਨਾਲ ਇੰਨਾ ਪਿਆਰ ਸੀ ਕਿ ਇਹਨਾਂ ਦੇ ਦਰਬਾਰ ਦੇ ਵਿੱਚ ਬਹੁਤ ਉੱਚੀ ਕੋਟੀ ਦੇ ਕਵੀ ਸੀਗੇ ਤੇ ਇਹਨਾਂ ਦੇ ਵਿੱਚੋਂ ਸੈਨਾਪਤ ਨੰਦ ਲਾਲ ਗੋਪਾਲ ਅਤੇ ਉਦੇ ਰਾਏ ਜੀ ਜਿਹੜੇ ਸੀ ਮਹਾਨ ਜਿਹੜੇ ਨੇ ਇਹ ਰਚਨਾਕਾਰ, ਇਹਨਾਂ ਦੇ ਦਰਬਾਰ ਦੇ ਵਿੱਚ ਮੌਜੂਦ ਸੀ। ਤੇ ਯੋਧਾ ਤੇ ਸੈਨਾਪਤੀ ਦੇ ਰੂਪ ਦੇ ਵਿੱਚ ਮਹਾਨ ਯੋਧਾ ਤੇ ਸੈਨਾਪਤੀ, ਜਿਵੇਂ ਕਿ ਆਪਾਂ ਪਿੱਛੇ ਵੀ ਪੜ੍ਹ ਕੇ ਹਟੇ ਹਾਂ, ਘੋੜਸਵਾਰੀ, ਤੀਰ ਅੰਦਾਜ਼ੀ, ਸ਼ਸਤਰ ਚਲਾਉਣ ਦੇ ਵਿੱਚ ਬਹੁਤ ਨਿਪੁੰਨ ਸੀ। ਬਹੁਤ ਹੀ ਸਟ੍ਰੈਟਜੀ ਦੇ ਨਾਲ ਇਹਨਾਂ ਨੇ ਮੁਗਲਾਂ ਦਾ, ਪਹਾੜੀ ਰਾਜਿਆਂ ਦਾ ਸਾਹਮਣਾ ਕੀਤਾ ਤੇ ਨੈਤਿਕ ਸਿਧਾਂਤਾਂ ਦੀ ਵੀ ਪਾਲਣਾ ਕੀਤੀ ਹੈ। ਜਿਹੜਾ ਵੀ ਕੋਈ ਰਣਭੂਮੀ ਚੋਂ ਭੱਜ ਕੇ ਜਾ ਰਿਹਾ ਸੀ, ਪਿੱਠ ਦੇ ਉੱਤੇ ਕਦੇ ਵੀ ਇਹਨਾਂ ਨੇ ਵਾਰ ਨਹੀਂ ਕੀਤਾ। ਬੇਹਥਿਆਰ, ਜਿਨ੍ਹਾਂ ਕੋਲ ਹਥਿਆਰ ਨਹੀਂ ਸੀ, ਉਹਨਾਂ ਤੇ ਵੀ ਕਦੇ ਇਹਨਾਂ ਨੇ ਜਿਹੜਾ ਹੈ ਵਾਰ ਨਹੀਂ ਕੀਤਾ। ਦੁਸ਼ਮਣਾਂ ਦੇ ਸਾਧਨਾਂ ਵਿੱਚ ਜ਼ਮੀਨ ਅਸਮਾਨ ਦਾ ਅੰਤਰ ਸੀ। ਦੇਖੋ, ਇਹ ਜਿਹੜੇ ਨੇ ਇਹ ਅਤੇ ਦੁਸ਼ਮਣ ਨੇ ਤੇ ਇਹਨਾਂ ਦੇ ਫੌਜਾਂ ਦੇ ਕੋਲ ਜਿਹੜਾ ਅਸਤਰ ਸ਼ਸਤਰ ਜਿਹੜੇ ਸੀ, ਇਹਨਾਂ 'ਚ ਬਹੁਤ ਜ਼ਮੀਨ ਅਸਮਾਨ ਦਾ ਫਰਕ ਸੀ, ਪਰ ਫਿਰ ਵੀ ਜਿਹੜਾ ਹੈ ਗੁਰੂ ਸਾਹਿਬ ਨੇ ਬੜੀ ਸਫਲਤਾ ਜਿਹੜੀ ਹੈ ਪ੍ਰਾਪਤ ਕੀਤੀ। ਗੁਰੂ ਸਾਹਿਬ ਨੇ ਭੰਗਾਣੀ ਦੀ ਲੜਾਈ ਦੇ ਵਿੱਚ, ਸ਼੍ਰੀ ਅਨੰਦਪੁਰ ਸਾਹਿਬ ਦੀ ਪਹਿਲੀ ਲੜਾਈ, ਚਮਕੌਰ ਸਾਹਿਬ ਦੀ ਲੜਾਈ 'ਚ, ਖਿਦਰਾਣੇ ਦੀ ਲੜਾਈ ਵਿੱਚ ਘੱਟ ਸੈਨਿਕਾਂ, ਸੀਮਤ ਸਾਧਨਾਂ ਦੇ ਬਾਵਜੂਦ ਵੀ, ਕਹਿੰਦੇ ਸੀ ਨਾ, 1.25 ਲੱਖ ਸੇ ਏਕ ਲੜਾਊਂ ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਤਾਂ ਇਹ ਕਹਿੰਦੇ ਵੀ ਮੈਂ ਇੱਕ ਇੱਕ ਮਤਲਬ ਕਿ ਸਿੱਖ ਦੇ ਨਾਲ ਸਵਾ ਸਵਾ ਲੱਖ ਲੜਾਊਂਗਾ, ਹੈ ਨਾ, ਵੀ ਮੇਰਾ ਤਾਂ ਇੱਕ ਸਿੱਖ 1.25 ਲੱਖ ਦੇ ਬਰਾਬਰ ਹੈ। ਤਾਂ ਮਤਲਬ ਸੀਮਤ ਸਾਧਨ ਸੀ, ਫਿਰ ਵੀ ਇਹਨਾਂ ਨੇ ਪਹਾੜੀ ਰਾਜਿਆਂ ਅਤੇ ਮੁਗਲਾਂ ਨੂੰ ਦਿਨ 'ਚ ਤਾਰੇ ਦਿਖਾਤੇ। ਤੇ ਹਮੇਸ਼ਾ ਜਿਹੜਾ ਹੈ ਇਹਨਾਂ ਦੇ ਗੁਰੂ ਜੀ ਜਿਹੜੇ ਸੀਗੇ, ਕਿਉਂਕਿ ਆਪ ਜਾਨ ਕੁਰਬਾਨ ਕਰਨ ਨੂੰ ਤਿਆਰ ਰਹਿੰਦੇ ਸੀ, ਤਾਂ ਜਿਹੜੇ ਸਿੱਖ ਸੀਗੇ ਉਹ ਵੀ ਇਹਨਾਂ ਦੇ ਤੋਂ ਪ੍ਰੇਰਿਤ ਹੋ ਕੇ ਹਮੇਸ਼ਾ ਆਪਣੀਆਂ ਜਾਨਾਂ ਜਿਹੜੇ ਸੀਗੇ ਉਹ ਕੁਰਬਾਨ ਕਰਨ ਲਈ ਤਿਆਰ ਰਹਿੰਦੇ ਸੀ। ਧਾਰਮਿਕ ਨੇਤਾ ਦੇ ਰੂਪ ਦੇ ਵਿੱਚ ਤਾਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਇੱਕ ਮਹਾਨ ਧਾਰਮਿਕ ਨੇਤਾ ਸੀ। ਸਪਿਰਚੁਅਲਿਟੀ ਇਹਨਾਂ 'ਚ ਕੁੱਟ-ਕੁੱਟ ਕੇ ਭਰੀ ਹੋਈ ਸੀ।
ਆਪਣੇ ਜੀਵਨ ਦਾ ਜ਼ਿਆਦਾਤਰ ਸਮਾਂ ਵੈਸੇ ਤਾਂ ਇਹਨਾਂ ਨੇ ਲੜਾਈਆਂ 'ਚ ਬਤੀਤ ਕਰਿਆ, ਪਰ ਧਰਮ ਕਦੇ ਨਹੀਂ ਛੱਡਿਆ। ਧਰਮ ਦੀ ਰੱਖਿਆ ਦੇ ਖਾਤਰ ਜਿਹੜਾ ਹੈ ਇਹਨਾਂ ਨੇ ਆਪਣੇ ਜਿਹੜਾ ਸੀ ਪਰਿਵਾਰ ਤੱਕ ਨਿਛਾਵਰ ਕਰ ਦਿੱਤਾ ਸੀ। ਤੇ ਇਹਨਾਂ ਦੀ ਲੜਾਈਆਂ ਦਾ ਉਦੇਸ਼ ਵੀ ਕੀ ਸੀ? ਧਰਮ ਦੀ ਰੱਖਿਆ ਕਰਨਾ। ਖਾਲਸਾ ਪੰਥ ਦੀ ਸਿਰਜਣਾ ਇਹਨਾਂ ਨੇ ਕੀਤੀ, ਇੱਕ ਮਤਲਬ ਕਿ ਸੰਗਠਿਤ ਕੀਤਾ ਆਪਣੀ ਸਿੱਖ ਕੌਮ ਨੂੰ, ਤੇ ਖਾਲਸੇ ਨੂੰ ਵੀ ਇਹ ਆਦੇਸ਼ ਦਿੱਤਾ ਕਿ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਨਾ ਹੈ, ਗੁਰਬਾਣੀ ਦਾ ਪਾਠ ਕਰਨਾ ਹੈ, ਇੱਕ ਪਰਮਾਤਮਾ ਦੀ ਪੂਜਾ ਕਰਨੀ ਹੈ, ਪਵਿੱਤਰ ਜੀਵਨ ਬਤੀਤ ਕਰਨਾ ਹੈ। ਤੇ ਧਾਰਮਿਕ ਮਹਾਨਤਾ ਦੀ ਉਹਨਾਂ ਦੀ ਧਾਰਮਿਕ ਮਹਾਨਤਾ ਦਾ ਸਬੂਤ ਇਸ ਗੱਲ ਤੋਂ ਮਿਲਦਾ, ਜਦੋਂ ਉਹਨਾਂ ਨੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੀ ਖਬਰ ਦਿੱਤੀ ਗਈ ਤਾਂ ਉਹ ਝੱਟ ਉੱਠ ਕੇ ਅਕਾਲ ਪੁਰਖ ਦਾ ਸ਼ੁਕਰਾਨਾ ਕਰਨ ਲੱਗੇ ਕਿ ਉਹਨਾਂ ਦੇ ਪੁੱਤਰਾਂ ਦੀਆਂ ਜਾਨਾਂ ਧਰਮ ਦੇ ਲੇਖੇ ਲੱਗ ਗਈਆਂ ਨੇ। ਦੇਖੋ, ਇੰਨੇ ਮਤਲਬ ਕਿ ਉੱਘੇ ਕੁਰਬਾਨੀ ਦੇ ਪੁੰਜ ਇਹ ਹੋਏ ਨੇ, ਧਰਮ ਦੀ ਖਾਤਰ ਇਹਨਾਂ ਨੇ ਪਰਿਵਾਰ ਤੱਕ ਵੀ ਨਿਛਾਵਰ ਕਰਤਾ ਤੇ ਇੱਕ ਮਹਾਨ ਦਰਵੇਸ਼ ਹੋਏ ਨੇ। ਤਾਂ ਬੈਨਰਜੀ ਲਿਖਦੇ ਨੇ ਕਿ ਗੁਰੂ ਗੋਬਿੰਦ ਸਿੰਘ ਜੀ ਭਾਵੇਂ ਹੋਰ ਜੋ ਕੁਝ ਵੀ ਸੀ, ਪਰ ਸਭ ਤੋਂ ਪਹਿਲਾਂ ਇੱਕ ਮਹਾਨ ਧਾਰਮਿਕ ਨੇਤਾ ਸੀਗੇ। ਸਮਾਜ ਸੁਧਾਰਕ ਦੇ ਰੂਪ ਦੇ ਵਿੱਚ ਦੇਖੋ, ਸਮਾਜ ਸੁਧਾਰ ਵੀ ਇਹਨਾਂ ਨੇ ਕੀਤਾ, ਧਰਮ ਦੇ ਰਸਤੇ ਤੇ ਤਾਂ ਚੱਲੇ ਨੇ, ਠੀਕ ਹੈ, ਸੈਨਿਕ ਸੰਗਠਨ ਵੀ ਕੀਤਾ, ਸਿਪਾਹੀ ਵੀ ਬਣੇ ਨੇ ਇਹ, ਹੈ ਨਾ। ਤੇ ਇਹ ਜਿਹੜੇ ਨੇ ਸਮਾਜ ਸੁਧਾਰ ਇਹਨਾਂ ਨੇ ਬਹੁਤ ਕੀਤਾ। ਖਾਲਸਾ ਪੰਥ ਦੀ ਸਿਰਜਣਾ ਕਰਕੇ ਇਨਕਲਾਬ ਲੈ ਕੇ ਆਏ, ਜਾਤ ਪਾਤ, ਠੀਕ ਹੈ, ਇਹਨੂੰ ਦੂਰ ਕਰਨ ਦੀ ਕੋਸ਼ਿਸ਼ ਕੀਤੀ ਸਮਾਜ 'ਚ। ਨੀਵੀਂ ਜਾਤਾਂ ਦੇ ਲੋਕਾਂ ਨੂੰ ਵੀ ਇਹਨਾਂ ਨੇ ਉੱਚੀ ਜਾਤੀ ਦੇ ਬਰਾਬਰ ਦਰਜਾ ਦਿੱਤਾ ਤੇ ਸਦੀਆਂ ਤੋਂ ਪੁਰਾਣੀਆਂ ਜਿਹੜੀਆਂ ਰੂੜੀ ਰੀਤੀ ਰਿਵਾਜ ਚੱਲਦੇ ਆ ਰਹੇ ਸੀ, ਜਾਤ ਪਾਤ ਦੀਆਂ ਜੰਜੀਰਾਂ ਤੋੜ ਕੇ ਰੱਖ ਦਿੱਤੀਆਂ। ਇਸਤਰੀਆਂ ਨੂੰ ਵੀ ਅੰਮ੍ਰਿਤ ਛਕਾਇਆ, ਮਤਲਬ ਇਸਤਰੀਆਂ ਨੂੰ ਨੀਵਾਂ ਦਰਜਾ ਦਿੱਤਾ ਜਾਂਦਾ ਸੀ ਤਾਂ ਇਸਤਰੀਆਂ ਨੂੰ ਬਰਾਬਰ ਦਾ ਅਧਿਕਾਰ ਜਿਹੜਾ ਹੈ ਇਹਨਾਂ ਨੇ ਦਿੱਤਾ ਅਤੇ ਕੌਰ ਵੀ ਲਗਾਉਣ ਲਈ ਕਿਹਾ। ਤੇ ਗੁਰੂ ਸਾਹਿਬ ਨੇ ਆਪਣੇ ਪੈਰੋਕਾਰਾਂ ਨੂੰ ਸ਼ਰਾਬ, ਭੰਗ, ਹੋਰ ਨਸ਼ਿਆਂ ਤੋਂ ਦੂਰ ਰਹਿਣ ਲਈ ਕਿਹਾ। ਗੁਰੂ ਸਾਹਿਬ ਨੇ ਜੰਮਦੀਆਂ ਕੁੜੀਆਂ ਨੂੰ ਮਾਰਨ ਵਾਲਿਆਂ ਨਾਲ ਕੋਈ ਵੀ ਸੰਬੰਧ ਨਾ ਰੱਖਣ ਦਾ ਹੁਕਮ ਦਿੱਤਾ। ਕਹਿੰਦੇ ਜੇ ਕੋਈ ਲੜਕੀ ਮਤਲਬ ਕਿ ਜੰਮਦੀਆਂ ਕੁੜੀਆਂ ਨੂੰ ਮਾਰੇਗਾ, ਠੀਕ ਹੈ, ਲੜਕੀਆਂ ਦਾ ਅਗਰ ਲੜਕੀਆਂ 'ਤੇ ਕੋਈ ਅੱਤਿਆਚਾਰ ਕਰੇਗਾ ਤਾਂ ਸਿੱਖ ਧਰਮ ਨਾਲ ਉਸਦਾ ਕੋਈ ਵੀ ਜਿਹੜਾ ਹੈ ਨਾਤਾ ਨਹੀਂ ਹੈ। ਤਾਂ ਸਿੱਖਾਂ ਨੇ ਆਪਣੇ ਅੰਦਰ ਇਹ ਸਾਰੀਆਂ ਚੀਜ਼ਾਂ ਤਬਦੀਲੀ ਕੀਤੀਆਂ ਤੇ ਕੁੜੀਆਂ ਨੂੰ ਜਿਹੜਾ ਸੀਗਾ ਉਹਨਾਂ ਨੇ ਜਿਹੜਾ ਸੀਗਾ ਉੱਪਰ ਸਥਿਤੀ ਦੇ ਉੱਤੇ ਰੱਖਣਾ ਸ਼ੁਰੂ ਕਰਤਾ। ਤਾਂ ਗੁਰੂ ਸਾਹਿਬ ਨੇ ਸਤੀ ਪ੍ਰਥਾ, ਪਰਦਾ ਪ੍ਰਥਾ ਦਾ ਵੀ ਵਿਰੋਧ ਕੀਤਾ ਅਤੇ ਉਹਨਾਂ ਨੇ ਇਹ ਵੀ ਕਿਹਾ ਵੀ ਖਾਲਸਾ ਪੰਥ 'ਚ ਇਹ ਸਾਰੀਆਂ ਕੁਰੀਤੀਆਂ ਲਈ ਕੋਈ ਥਾਂ ਨਹੀਂ ਹੈਗੀ ਹੈ। ਗੁਰੂ ਸਾਹਿਬ ਨੇ ਸਿੱਖਾਂ ਨੂੰ ਇਸਤਰੀਆਂ ਦਾ ਪੂਰਾ ਆਦਰ ਸਤਿਕਾਰ ਕਰਨ ਲਈ ਕਿਹਾ ਅਤੇ ਮਸੰਦ ਪ੍ਰਥਾ ਦਾ ਅੰਤ ਕਰਕੇ ਉਹਨਾਂ ਨੇ ਸ਼ੋਸ਼ਣ ਤੋਂ ਵੀ ਸਿੱਖ ਧਰਮ ਨੂੰ ਬਚਾਇਆ। ਪਲੱਸ ਖਾਲਸਾ ਪੰਥ ਸਿਰਜ ਕੇ ਜਿਹੜਾ ਹੈ ਇਹਨਾਂ ਨੇ ਇਹ ਵੀ ਕਿਹਾ ਵੀ ਮਸੰਦਾਂ ਦੀ ਕੋਈ ਥਾਂ ਨਹੀਂ ਹੈਗੀ, ਹੈ ਨਾ। ਅਸਲ ਦੇ ਵਿੱਚ ਗੁਰੂ ਸਾਹਿਬ ਨੇ ਆਦਰਸ਼ ਸਮਾਜ ਨੂੰ ਜਨਮ ਦਿੱਤਾ। ਮਹਾਨ ਸੰਗਠਨਕਰਤਾ ਸੀਗਾ ਤੇ ਇਹਨਾਂ ਨੇ ਸਿੱਖ ਕੌਮ ਨੂੰ ਸੰਗਠਿਤ ਕੀਤਾ। ਉਸ ਸਮੇਂ ਔਰੰਗਜ਼ੇਬ ਕਿਸੇ ਵੀ ਲਹਿਰ ਅਤੇ ਖਾਸ ਕਰਕੇ ਸਿੱਖ ਲਹਿਰ ਨੂੰ ਬਰਦਾਸ਼ਤ ਕਰਨ ਲਈ ਤਿਆਰ ਨਹੀਂ ਸੀ ਅਤੇ ਇਸੇ ਕਰਕੇ ਗੁਰੂ ਤੇਗ ਬਹਾਦਰ ਜੀ ਨੂੰ ਵੀ ਸ਼ਹੀਦ ਕਰਵਾ ਦਿੱਤਾ ਗਿਆ ਸੀ। ਤਾਂ ਸਿੱਖਾਂ ਦੇ ਵਿੱਚ ਮਸੰਦ ਪ੍ਰਥਾ ਭ੍ਰਿਸ਼ਟਾਚਾਰੀ ਹੋ ਗਈ ਸੀ। ਹਿੰਦੂ ਕਾਫੀ ਲੰਮੇ ਸਮੇਂ ਤੋਂ ਨਿਰਉਤਸ਼ਾਹਿਤ ਸੀ, ਮਤਲਬ ਬਿਲਕੁਲ ਵੀ ਮਤਲਬ ਕਿ ਨਿਊਟਰਲ ਚੱਲ ਰਹੇ ਸੀ ਜਿਹੜੇ ਹਿੰਦੂ ਸੀ, ਤੇ ਉਹਨਾਂ 'ਚ ਦਲੇਰੀ ਦੀ ਕਮੀ ਸੀ, ਆਤਮ ਵਿਸ਼ਵਾਸਾਂ ਦੀ ਕਮੀ ਸੀ। ਤਾਂ ਇਸ ਕਰਕੇ ਉਹ ਆਦੀ ਹੋ ਗਏ ਸੀਗੇ, ਠੀਕ ਹੈ, ਹੈਬਚੁਅਲ ਹੋ ਗਏ ਸੀਗੇ ਕਿ ਮੁਗਲ ਉਹਨਾਂ 'ਤੇ ਜਿਹੜਾ ਹੈ ਤਸ਼ੱਦਦ ਕਰ ਰਹੇ ਨੇ, ਉਹਨਾਂ 'ਤੇ ਜ਼ੁਲਮ ਕਰ ਰਹੇ ਨੇ ਤੇ ਹਿੰਦੂ ਸਹੀ ਜਾ ਰਹੇ ਸੀਗੇ, ਹੈ ਨਾ। ਤਾਂ ਜਦੋਂ ਗੁਰੂ ਜੀ ਨੇ ਮਤਲਬ ਕਿ ਖਾਲਸਾ ਪੰਥ ਦੀ ਸਿਰਜਣਾ ਕੀਤੀ ਤਾਂ ਉਸ ਟਾਈਮ ਬਹੁਤ ਸਾਰੇ ਹਿੰਦੂ ਜਿਹੜੇ ਸੀ ਉਹਨਾਂ ਨੇ ਵੀ ਜਿਹੜਾ ਸੀ ਅੰਮ੍ਰਿਤ ਛਕ ਕੇ ਸਿੱਖ ਬਣੇ, ਠੀਕ ਹੈ। ਉਹ ਮੁਗਲਾਂ ਦੇ ਜ਼ੁਲਮਾਂ ਨੂੰ ਸਹਿਣ ਕਰਨ ਦੇ ਪਹਿਲਾਂ ਤਾਂ ਆਦੀ ਹੋ ਚੁੱਕੇ ਸੀ। ਪਹਾੜੀ ਰਾਜੇ ਆਪਣੇ ਸਵਾਰਥੀ ਹਿੱਤਾਂ ਕਰਕੇ ਮੁਗਲ ਸਰਕਾਰ ਨਾਲ ਮਿਲ ਗਏ। ਅਜਿਹੀ ਵਿਰੋਧੀ ਤੱਤਾਂ ਦੇ ਬਾਵਜੂਦ ਗੁਰੂ ਜੀ ਨੇ ਆਪਣਾ ਜਿਹੜਾ ਹੈ ਸਿੱਖ ਕੌਮ ਨੂੰ ਸੰਗਠਿਤ ਕੀਤਾ, ਖਾਲਸਾ ਪੰਥ ਦੀ ਸਿਰਜਣਾ ਕੀਤੀ ਅਤੇ ਆਪਣੀ ਸੰਗਠਨ ਸ਼ਕਤੀ ਦਾ ਸਬੂਤ ਦਿੱਤਾ। ਸੱਚਮੁੱਚ ਇੱਕ ਇਹ ਮਹਾਨ ਕਾਰਨਾਮਾ ਸੀ, ਜਿਸ ਨੇ ਲੋਕਾਂ ਦੇ ਵਿੱਚ ਇੱਕ ਨਵੀਂ ਰੂਹ ਫੂਕੀ ਅਤੇ ਮਹਾਨ ਯੋਧਾ ਜਿਹੜੇ ਸੀ ਸਿੱਖ ਬਣ ਗਏ। ਧਰਮ ਦੇ ਨਾਮ ਦੇ ਉੱਤੇ ਸਭ ਕੁਝ ਕੁਰਬਾਨ ਲਈ ਤਿਆਰ ਹੋ ਗਏ ਤੇ ਉਦੋਂ ਤੱਕ ਚੈਨ ਨਾਲ ਨਹੀਂ ਬੈਠੇ ਜਦੋਂ ਤੱਕ ਪੰਜਾਬ ਦੇ ਵਿੱਚੋਂ ਮੁਗਲਾਂ, ਅਫਗਾਨਾਂ ਦੇ ਸ਼ਾਸਨ ਦਾ ਅੰਤ ਨਹੀਂ ਕਰ ਲਿਆ। ਠੀਕ ਹੈ, ਤਾਂ ਪੰਜਾਬ ਦੇ ਵਿੱਚ ਇੱਕ ਨਵੇਂ ਸੁਤੰਤਰ ਸਿੱਖ ਸਾਮਰਾਜ ਦੀ ਜਿਹੜੀ ਸੀਗੀ ਨੀਂਹ ਕਾਇਮ ਹੋਣੀ ਸ਼ੁਰੂ ਹੋ ਗਈ। ਸਾਹਿਤਿਕ ਸਫਲਤਾਵਾਂ ਦਾ ਮੂਲਾਂਕਣ। ਹੁਣ ਦੇਖੋ, ਬਹੁਤ ਉੱਘੇ ਸਾਹਿਤਕਾਰ ਸੀ, ਆਪਾਂ ਪਿੱਛੇ ਪੜ੍ਹਿਆ ਕਿ ਬਹੁਤ ਸੋਹਣਾ ਲਿਖਦੇ ਸੀ, ਬਹੁਤ ਸਾਰੀਆਂ ਭਾਸ਼ਾਵਾਂ ਦਾ ਇਹਨਾਂ ਨੂੰ ਗਿਆਨ ਸੀ। ਤਾਂ ਸਾਹਿਤ ਦੇ ਖੇਤਰ ਦੇ ਵਿੱਚ ਇਹਨੇ ਬਹੁਤ ਹੀ ਇਹਨਾਂ ਦੀ ਜਿਹੜੀ ਦੇਣ ਹੈ ਅਨਮੋਲ ਹੈ ਤੇ ਆਪ ਉੱਚ ਕੋਟੀ ਦੇ ਕਵੀ ਸੀ, ਸਾਹਿਤਕਾਰ ਸੀ। ਉਹਨਾਂ ਦੁਆਰਾ ਰਚਿਆ ਹੋਇਆ ਸਾਹਿਤ ਸਰਸਾ ਨਦੀ ਦੇ ਵਿੱਚ ਵੀ ਕਾਫੀ ਸਾਰਾ ਰੁੜ ਗਿਆ ਸੀ। ਜਦੋਂ ਸਰਸਾ ਨਦੀ ਇਹ ਪਾਰ ਕਰ ਰਹੇ ਸੀ, ਹੜ੍ਹ ਆਇਆ ਹੋਇਆ ਸੀ ਸਰਸਾ ਨਦੀ ਦੇ ਵਿੱਚ, ਕਾਫੀ ਸਾਰਾ ਲਿਟਰੇਚਰ ਤਬਾਹ ਹੋ ਗਿਆ ਸੀਗਾ। ਫਿਰ ਵੀ ਜਿੰਨਾ ਵੀ ਸਾਹਿਤ ਸਾਡੇ ਕੋਲ ਪੁੱਜਿਆ ਤਾਂ ਉਸ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਇਹ ਮਹਾਨ ਵਿਦਵਾਨ ਹੋਏ ਨੇ ਗੁਰੂ ਜੀ। ਗੁਰੂ ਸਾਹਿਬ ਨੇ ਆਪਣੀਆਂ ਰਚਨਾਵਾਂ ਵਿੱਚ ਪੰਜਾਬੀ, ਹਿੰਦੀ, ਸੰਸਕ੍ਰਿਤ, ਫਾਰਸੀ, ਅਰਬੀ ਭਾਸ਼ਾਵਾਂ ਦੀ ਵਰਤੋਂ ਕੀਤੀ। ਜਾਪ ਸਾਹਿਬ, ਬਚਿੱਤਰ ਨਾਟਕ, ਜ਼ਫਰਨਾਮਾ, ਚੰਡੀ ਦੀ ਵਾਰ ਆਪ ਦੀਆਂ ਮਹਾਨ ਰਚਨਾਵਾਂ ਨੇ ਤੇ ਆਪਣੇ ਵੱਖ-ਵੱਖ ਵਿਸ਼ਿਆਂ ਦੇ ਉੱਤੇ ਭਰਪੂਰ ਚਾਨਣਾ ਪਾਇਆ ਅਤੇ ਅਧਿਆਤਮਕ ਗਿਆਨ ਦਾ ਇਹ ਭੰਡਾਰ ਨੇ। ਇਹਨਾਂ ਤੋਂ ਸਾਨੂੰ ਇਤਿਹਾਸਕ ਘਟਨਾਵਾਂ ਦੀ ਵੀ ਜਾਣਕਾਰੀ ਪ੍ਰਾਪਤ ਹੁੰਦੀ ਹੈ। ਇਹ ਸਾਰੀਆਂ ਰਚਨਾਵਾਂ ਅਧਿਆਤਮਕ ਗਿਆਨ ਦਾ ਭੰਡਾਰ ਨੇ ਤੇ ਇਹ ਰਚਨਾਵਾਂ ਇੰਨੀਆਂ ਜੋਸ਼ ਭਰਪੂਰ ਨੇ, ਇਹਨਾਂ ਨੂੰ ਪੜ੍ਹ ਕੇ ਸਾਡੇ ਅੰਦਰ ਜੋਸ਼ ਭਰ ਜਾਂਦਾ ਹੈ ਤੇ ਮੁਰਦਾ ਵੀ ਕਹਿੰਦੇ ਵੀ ਜਿਉਂਦਾ ਹੋ ਸਕਦਾ ਵੀ ਇਹੋ ਜਿਹੀਆਂ ਲਾਸਾਨੀ ਰਚਨਾਵਾਂ ਇਹਨਾਂ ਨੇ ਰਚੀਆਂ ਨੇ। ਤਾਂ ਇਹਨਾਂ ਨੇ ਆਪਣੇ ਦਰਬਾਰ 'ਚ 52 ਜਿਹੜੇ ਸੀਗੇ ਉੱਚ ਕੋਟੀ ਦੇ ਕਵੀ, ਰਚਨਾਕਾਰਾਂ ਨੂੰ ਵੀ ਇਹਨਾਂ ਨੇ ਸਰਪ੍ਰਸਤੀ ਦਿੱਤੀ ਹੋਈ ਸੀ ਤੇ ਇਹਨਾਂ ਦੇ ਵਿੱਚ ਨੰਦ ਲਾਲ ਸੈਨਾਪਤ, ਅਨੀ ਰਾਏ, ਗੋਪਾਲ, ਉਦੇ ਰਾਏ ਆਦਿ ਬਹੁਤ ਮਹਾਨ ਜਿਹੜੇ ਨੇ ਵਿਅਕਤੀ ਹੋਏ ਨੇ, ਰਚਨਾਕਾਰ ਹੋਏ ਨੇ। ਜ਼ਫਰਨਾਮਾ, ਇਹ ਸ਼ਾਰਟ ਕੁਐਸਚਨ ਵੀ ਆ ਸਕਦਾ ਹੈ। ਸੋ ਜ਼ਫਰਨਾਮਾ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਔਰੰਗਜ਼ੇਬ ਨੂੰ ਲਿਖੀ ਗਈ ਇੱਕ ਚਿੱਠੀ ਦਾ ਨਾਮ ਹੈ, ਫਾਰਸੀ 'ਚ ਲਿਖੀ ਗਈ ਸੀ ਅਤੇ ਇਸ ਨੂੰ ਗੁਰੂ ਜੀ ਨੇ ਦੀਨਾ ਕਾਂਗੜ ਫਰੀਦਕੋਟ ਨਾਂ ਦੇ ਸਥਾਨ ਤੋਂ ਲਿਖਿਆ ਅਤੇ ਗੁਰੂ ਜੀ ਨੇ ਔਰੰਗਜ਼ੇਬ ਦੇ ਜ਼ੁਲਮਾਂ ਦਾ ਅਤੇ ਪਹਾੜੀ ਰਾਜਿਆਂ, ਮੁਗਲ ਸੈਨਾਪਤੀਆਂ ਵੱਲੋਂ ਕੁਰਾਨ ਦੀਆਂ ਝੂਠੀਆਂ ਸਹੁੰਆਂ ਚੁੱਕ ਕੇ ਗੁਰੂ ਜੀ ਨਾਲ ਧੋਖਾ ਕਰਨ ਦਾ ਜ਼ਿਕਰ ਬੜੀ ਦਲੇਰੀ ਨਾਲ ਕੀਤਾ ਵੀ ਮੇਰੇ ਨਾਲ ਆਹ ਚੀਜ਼ ਹੋਈ ਹੈ। ਤਾਂ ਗੁਰੂ ਗੋਬਿੰਦ ਸਿੰਘ ਜੀ ਲਿਖਦੇ ਨੇ ਕਿ ਐ ਔਰੰਗਜ਼ੇਬ, ਤੂੰ ਝੂਠਾ ਦੀਨਦਾਰ ਬਣਿਆ ਫਿਰਦਾ ਹੈ, ਤੇਰੇ ਵਿੱਚ ਰਤਾ ਭਰ ਦੀ ਸੱਚਾਈ ਨਹੀਂ ਹੈ, ਤੈਨੂੰ ਖੁਦਾ ਅਤੇ ਮੁਹੰਮਦ ਵਿੱਚ ਕੋਈ ਯਕੀਨ ਨਹੀਂ ਹੈ। ਇਹ ਵੀ ਕੋਈ ਬਹਾਦਰੀ ਹੈ ਕਿ ਸਾਡੇ 40 ਭੁੱਖੇ ਸਿੰਘਾਂ ਉੱਤੇ ਤੇਰੇ ਲੱਖਾਂ ਦੀ ਗਿਣਤੀ ਦੀ ਫੌਜ ਹਮਲਾ ਕਰੇ? ਤੂੰ ਤੇ ਤੇਰੇ ਫੌਜੀ ਅਹਿਲਕਾਰ, ਸਾਰੇ ਮੱਕਾਰ ਅਤੇ ਬੁਜ਼ਦਿਲ ਹਨ। ਤੁਸੀਂ ਝੂਠੇ ਧੋਖੇਬਾਜ਼ ਹੋ। ਬੇਸ਼ੱਕ ਤੁਸੀਂ ਰਾਜਿਆਂ ਦੇ ਰਾਜਾ ਅਤੇ ਪ੍ਰਸਿੱਧ ਸੈਨਾਪਤੀ ਹੋ, ਪਰ ਤੁਸੀਂ ਸੱਚੇ ਧਰਮ ਤੋਂ ਕੋਹਾਂ ਦੂਰ ਹੋ। ਤੁਹਾਡੇ ਬੁੱਲ੍ਹਾਂ ਤੇ ਕੁਝ ਹੋਰ ਹੈ, ਦਿਲ 'ਚ ਕੁਝ ਹੋਰ ਹੈ। ਤਾਂ ਗੁਰੂ ਜੀ ਦੀ ਇਸ ਚਿੱਠੀ ਦਾ ਔਰੰਗਜ਼ੇਬ ਦੇ ਮਨ ਦੇ ਉੱਤੇ ਬਹੁਤ ਡੂੰਘਾ ਅਸਰ ਪਿਆ ਤੇ ਉਸਨੇ ਗੁਰੂ ਜੀ ਨਾਲ ਮੁਲਾਕਾਤ ਕਰਨ ਦਾ ਸੁਨੇਹਾ ਭੇਜਿਆ, ਪਰ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਹਾਲੇ ਰਸਤੇ ਵਿੱਚ ਹੀ ਸਨ ਕਿ ਔਰੰਗਜ਼ੇਬ ਇਸ ਦੁਨੀਆ ਤੋਂ ਚੱਲ ਵਸਿਆ। ਸੋ ਇਹ ਸੀ ਅੱਜ ਦਾ ਵੀਡੀਓ, ਹੋਪ ਤੁਹਾਨੂੰ ਪਸੰਦ ਆਇਆ ਹੋਵੇਗਾ। ਮਿਲਦੇ ਆਪਾਂ ਨਵੇਂ ਵੀਡੀਓ ਦੇ ਨਾਲ। Thank you so much.